ਜੋ ਮੇਰਾ ਵੀਰ ਹੋ ਜੋ ਹੋ ਜੋ ਮੇਰਾ ਬਾਈ ਬੰਦਾ। ਗੱਡੀ ਹੈ ਚੌਥੀ ਸ਼ਿਫਟ ਦੀ। ਆ ਗਈ ਜੀ। ਲਓ ਬਾਈ ਜੀ, ਸੁਣੋ ਕਰਾ ਸਮਾਂ ਗੱਡੀ ਦਾ ਵੀ ਜਿੱਤ ਹਾਰ ਜ਼ਿੰਦਗੀ 'ਚ ਚੱਲਦੀ ਹੀ ਰਹਿੰਦੀ ਯਾਰੋ, ਹੋਵੇ ਰੱਬ ਤੇ ਭਰੋਸਾ ਜਿੰਦ ਨਹੀਂ ਉਹ ਡੋਲਦੀ। ਇੱਕ ਵਾਰੀ ਨਿਕਲਿਆ ਵੀ ਫੈਰ ਜੋ ਦਨਾਲੀ ਵਿੱਚੋਂ, ਪੈਂਦੀ ਨਹੀਂ ਮੁੜ ਕੇ ਕਦਰ ਖਾਲੀ ਖੋਲਦੀ। ਕੱਲ ਦਾ ਪਤਾ ਨਹੀਂ ਕਹਿੰਦੇ ਕਿਹਦਾ ਸਮਾਂ ਆਉਣਾ, ਦੇਵ ਅੱਜ ਤੇਰੇ ਯਾਰ ਦੀ ਐ ਤੂਤੀ ਬੋਲਦੀ। ਸਮਾਂ ਲਾ ਗਏ ਬਾਈ ਜੀ ਚੌਵੀ ਸੈਕਿੰਡ ਉਣੰਜਾ ਪੁਆਇੰਟ ਤਾੜੀ, ਜ਼ੋਰ ਦੇ ਨਾਲ ਮਾਰ ਦਿਓ ਮੇਰੇ ਵੀਰੋ। ਚੌਵੀ ਉਣੰਜਾ ਦਾ ਸਮਾਂ, ਕੱਲੀ ਕੱਲੀ ਅੱਖ ਨੇ ਵੇਖਿਆ ਵੀ ਗੱਡੀ ਆਈ ਤੇ ਕਿੰਨੀ ਖਰਾਬ ਹੋ ਕੇ, ਪਰ ਸਮਾਂ ਚੋਟੀ ਦਾ ਲਾਗੇ ਬਾਈ। ਜਿਹੜਾ ਉੱਪਰ ਭੱਜਿਆ ਗੁਰਵਿੰਦਰ ਸਿੰਘ, ਰਵੀ ਬਰਵਾਲੀ, ਗੋਲੂ।